Hello friends, Sat Sri Akal. Welcome my YouTube channel K B vlog's. ਆਓ ਤੁਹਾਡੇ ਸਾਰਿਆਂ ਦਾ ਸਵਾਗਤ ਹੈ ਫਿਰ ਤੋਂ ਇੱਕ ਵਾਰ ਮੇਰੇ ਚੈਨਲ ਤੇ। ਤੇ ਆਪਾਂ ਅੱਜ ਵੀਡੀਓ ਆਲਮੋਸਟ ਛੇ ਸੱਤ ਮਹੀਨਿਆਂ ਬਾਅਦ ਵੀਡੀਓ ਬਣਾਉਣ ਲੱਗੇ ਆ। ਬਸ ਕੁਝ ਕੰਮ ਕਾਰ ਹੀ ਇਦਾਂ ਦੇ ਸੀਗੇ, ਜਿੱਦਾਂ ਕਿ ਤੁਹਾਨੂੰ ਪਤਾ ਹੀ ਆ, ਤੁਸੀਂ ਲਾਸਟ ਵੀਡੀਓ ਦੇਖੀ ਹੋਣੀ ਹੈ ਵੀ ਆਪਾਂ ਗਾਈਆਂ ਲਿਆਂਦੀਆਂ ਸੀਗੀਆਂ ਤੇ ਗਾਈਆਂ ਪਾਈਆਂ ਸੀ ਤੇ ਡੇਅਰੀ ਫਾਰਮਿੰਗ ਦਾ ਕੰਮ ਸ਼ੁਰੂ ਕੀਤਾ ਸੀਗਾ। ਤੇ ਉਸ ਤੋਂ ਬਾਅਦ ਫਿਰ ਇਦਾਂ ਦੇ ਕੁਝ ਬਿਜ਼ੀ ਹੋਏ ਵੀ ਵੀਡੀਓ ਬਣਾਉਣ ਦਾ ਹੀ ਨਹੀਂ ਟਾਈਮ ਲੱਗਾ, ਤੇ ਉੱਪਰੋਂ ਗਰਮੀ ਬਹੁਤ ਹੁੰਦੀ ਸੀਗੀ ਤੇ ਟਾਈਮ ਕੰਮ ਦੇ ਵਿੱਚੋਂ ਨਿਕਲਦਾ ਹੀ ਨਹੀਂ ਸੀਗਾ। ਤੇ ਹੁਣ ਆਪਾਂ ਹਵੇਲੀ ਦੇ ਵਿੱਚ ਨਵਾਂ setup ਲੱਗੇ ਆ ਕਰਨ ਗਾਈਆਂ ਦੇ ਲਈ ਹੀ, ਫਾਰਮਿੰਗ ਦਾ ਹੀ। ਤੇ ਚਲੋ ਨਾਲੇ ਆਪਾਂ ਕੰਮ ਸ਼ੁਰੂ ਕਰਦੇ ਆ ਤੇ ਨਾਲੇ ਤੁਹਾਨੂੰ ਦਿਖਾਉਣੇ ਆ ਵੀ ਕਿੱਦਾਂ ਕੀ ਕੀ ਬਣਾਉਣਾ ਆ। ਪਹਿਲਾਂ ਆਪਾਂ ਵੀਡੀਓ ਦੀ ਸਟਾਰਟਿੰਗ ਕਰਦੇ ਆ। ਸਭ ਤੋਂ ਵੀ ਆਪਣੇ ਕੋਲ ਮੁੰਡਾ ਲੱਗਾ ਹੋਣ, ਕਬੂਤਰ ਆਪਾਂ ਥੋੜ੍ਹੇ ਜਿਹਾ ਸੇਲ ਕੀਤੇ ਆ ਤੇ ਉਹਨਾਂ ਨੂੰ ਟੱਕਰਦੇ ਆ, ਬਸ ਆਉਣ ਵਾਲਾ ਹੀ ਆ। ਚਲੋ ਚੱਲਦੇ ਹਵੇਲੀ ਵੱਲ ਨੂੰ। ਵੇਚਦੇ ਆ ਕਬੂਤਰ ਚਾਲੀ ਨਾਲ ਕਾਲੇ। ਵਿਸ਼ਾਲ ਭਾਜੀ ਆਏ ਆ ਜਲੰਧਰ, ਜਿਹਨਾਂ ਨੂੰ ਆਪਾਂ ਅੱਗੇ ਵੀ ਵੇਚੇ ਦੋ ਤਿੰਨ ਵਾਰ। ਹੁਣ ਖੁਸ਼ ਆ। ਤੇ ਚਲੋ ਚੱਲਦੇ ਆ ਹੁਣ ਆਪਾਂ ਇੱਟਾਂ ਲੈਣ। ਉਹ ਸਾਹਮਣੇ ਭੱਠਾ ਆ, ਠੀਕ ਆ, ਤੇ ਆ ਆਪਣਾ ਪਿੰਡ ਆ। ਇਹ ਮਾੜਾ ਜਿਹਾ ਵੀ ਆਪਣੇ ਭੱਠਾ ਲੱਗ ਗਈ ਆ। ਇੱਟਾਂ ਬਸ ਪੰਜ ਮਿੰਟ ਲੱਗਦੇ ਆ, ਇੱਟਾਂ ਗਿਆ ਤੇ ਪੰਜਾਂ ਮਿੰਟਾਂ 'ਚ ਘਰ। ਇਧਰੋਂ ਭੱਠਾ। ਤੇ ਆਪਾਂ ਹੁਣ ਇੱਟਾਂ ਦੋ ਹਜ਼ਾਰ ਇੱਟ ਸਟਵਾ ਲਈਏ, ਨਾਲੇ ਦਾ ਕੰਧ ਹੋ ਜੂ ਤੇ ਨਾਲੇ ਖੋਲੀ ਬਣ ਜਾਊ।
लेबर के बारे में गया हूँ।
ਅੱਛਾ,
ਇਹ ਚਾਰ ਹਜ਼ਾਰ ਆਪਾਂ ਤਾਂ ਫਗਵਾੜੇ ਜਾਊਂਗੇ ਸਵੇਰੇ।
ਚੱਲ ਕੋਈ ਨਹੀਂ।
ਪੈਂਹਠ ਸੌ ਲੈ ਜਾਣਾ, ਪੈਂਹਠ ਸੌ ਨਹੀਂ ਲੱਗਣਾ।
ਆਹ ਵਾਲੀ ਪੈਂਹਠ ਸੌ ਵਾਲੀ ਹੈ,
ਹਾਂਜੀ, ਆਹ ਸਿੱਟਾ ਪਿਆ ਬਸ,
ਛਿੱਟਾ ਪਿਆ,
ਬਾਕੀ ਐਨ ਪੱਕੀ ਹੈ ਪੂਰਾ।
ਖੋਲੀਆਂ ਬਣਾਉਣੀਆਂ
ਉੱਲੇ ਅੰਦਰ बढ़िया ਰਹਿਣਾ ਮਸਾਲਾ ਨੂੰ ਕੋੜੂਗਾ।
ਨਹੀਂ, ਕੰਧ ਵੀ ਕਰਨੀ ਆ।
ਉਹ ਜਿੱਥੇ ਮਰਜ਼ੀ ਲਗਾਈ ਭਾਜੀ,
ਛਿੱਟਾ ਕਿੱਦਾਂ, ਮਤਲਬ ਮੀਂਹ ਪੈ ਗਿਆ ਸੀ?
ਇੱਦਾਂ ਬਾਹਰ ਨਹੀਂ ਨਹੀਂ ਪੈ ਜਾਂਦਾ। ਦੇਖੋ ਤਾਂ ਇੱਟ ਪੱਕੀ ਹੋ ਗਈ।
ਨਹੀਂ, ਮੀਂਹ ਪੈ ਗਿਆ ਸੀਗਾ।
ਮੀਂਹ ਪਿਆ ਬਸ, ਲੈ ਬਾਹਰ ਵੀ ਨਹੀਂ ਪੈ ਜਾਂਦਾ।
ਕੱਚੀ ਤੇ ਪਿਆ ਕਿ ਬਣੀ ਤੇ ਪਿਆ? ਕੱਚੀ ਤੇ ਪਿਆ ਹੋਣਾ, ਕੱਚ ਬਣੀ ਤੇ ਕਿੱਦਾਂ ਕੱਚ ਪੈ ਗਿਆ।
ਕੱਚੀ ਤੇ ਪੈਂਦਾ, ਬਣੀ ਤੇ ਕਿੱਦਾਂ ਜਦੋਂ ਲਾਰੀਆਂ ਲੱਗੀ ਹੁੰਦੀ।
ਲਓ ਜੀ, ਇੱਟ ਲਈ ਆਪਾਂ ਲੈ, ਤੇ ਹੁਣ ਇੱਥੋਂ ਚੱਲੀਏ ਨਾਲ ਹੀ ਸੰਗਤਪੁਰ ਨੂੰ, ਅੱਧਾ ਕੁ ਕਿਲੋਮੀਟਰ ਉਹ ਆ, ਉੱਥੋਂ ਰੇਤੇ ਵਾਲੇ ਨੂੰ ਕਹਿ ਜਾਈਏ ਰੇਤ। ਤੇ ਇੱਟ ਪਈ ਆ ਆਪਾਂ ਨੂੰ ਪੈਂਹਠ ਸੌ ਨੂੰ, ਹਜ਼ਾਰ ਅਵਲ ਇੱਟ। ਤੇ ਰੇਤੇ ਦੀ ਵੀ ਹੁਣ ਟਰਾਲੀ ਮੇਰੇ ਖਿਆਲ ਨਾਲ ਪੰਤਾਲੀ ਸੌ ਪੰਜ ਹਜ਼ਾਰ ਨੂੰ ਚੱਲਦੀ ਆ। ਦੇਖਦੇ ਆ ਕੀ ਹਿਸਾਬ ਕਿਤਾਬ ਆ। ਤੇ ਇੱਕ ਟਰਾਲੀ ਪੂਰੀ ਕਹਿ ਦਿੰਦੇ ਆ, ਜਿੰਨੀ ਲੱਗ ਗਈ ਲੱਗ ਗਈ, ਲੱਗੇ ਹੀ ਜਾਣੀ ਆ ਵੈਸੇ। ਰੇਤੇ ਦੀ ਟਰਾਲੀ ਹੋ ਗਈ ਪੰਤਾਲੀ ਸੌ ਦੀ, ਪਹਿਲਾਂ ਸੀਗੀ ਪੰਜ ਹਜ਼ਾਰ ਦੀ। ਸੀਮੈਂਟ ਦਾ ਪੂਰਾ ਤਿੰਨ ਸੌ ਪਚਾਸੀ ਦਾ ਅੰਬੂਜਾ ਦਾ।
ਇੱਧਰ ਵੀ ਮਿਸਤਰੀ ਲੱਗੇ ਆ, ਅਮਰਤ ਕੇ ਵੀ ਖੋਲੀਆਂ ਬਣਦੀਆਂ ਪਈਆਂ ਘੋੜੀਆਂ ਦੀਆਂ ਤੇ ਨਾਲੇ ਫਰਸ਼। ਅੱਜ ਆਏ ਹੋ ਆ ਦਸ ਕੁ ਵਜੇ ਮਿਸਤਰੀ। ਦਿਹਾੜੀ ਅੱਜ ਕਿੰਨੇ ਵਜੇ ਸ਼ੁਰੂ ਕੀਤੀ ਆ? ਦਿਹਾੜੀ ਕਿੰਨੇ ਵਜੇ ਸ਼ੁਰੂ ਕੀਤੀ ਆ?
ਸੱਤ ਸਾਢੇ ਸੱਤ ਵਜੇ ਆਏ ਅਸੀਂ।
ਆ ਫਰਸ਼ ਕੱਲ ਨੀਵਾਂ ਪਾ ਗਿਆ, ਹੁਣ ਦੁਬਾਰਾ ਪੱਟ ਕੇ ਲਾਇਆ, ਕੀ ਗੱਲ ਆ?
ਪੱਟ ਕੇ ਨਹੀਂ ਲਾਇਆ, ਇਹ ਮਾੜਾ ਜਿਹਾ ਤੇ ਆਇਆ ਸੀ ਸਾਡਾ ਠੇਕੇਦਾਰ, ਸਿੱਧੇ ਫਰਸ਼ ਲਾ ਗਿਆ, ਲਹਿਰੀ ਲਾਇਆ ਹੀ ਨਹੀਂ।
ਹਾਂ,
ਆ ਹੁਣ ਪੱਟ ਕੇ ਲਾਇਆ ਦੁਬਾਰਾ ਕਰਕੇ,
ਬੱਲੇ ਉਹ ਤੁਹਾਡੇ। ਫਿਰ ਘੋੜੀਆਂ ਖੜੀਆਂ।
ਸਿੱਧੇ ਠੋਕ ਗਿਆ ਫਰਸ਼।
ਘੋੜੀਏ ਇੱਧਰ ਦੇਖ, ਆਹ ਦਾਣਾ ਲੱਗੀਆਂ ਹਨ ਨੁਕਰੀ ਇੱਧਰ ਉੱਚ। ਉਹ ਬਸ਼ੇਰੀ ਕਿੱਥੇ ਆ? ਬਸ਼ੇਰੀ ਅੰਦਰ ਬੰਨੀ ਆ, ਹਜੇ ਬਾਹਰ ਕੰਮ ਚੱਲਦਾ ਪਿਆ ਆ।
ਉਹ ਸੱਚ ਕੁੱਕੜ ਲੈਣੇ, ਕੁੱਕੜ ਸੱਚ ਚੇਤਾ ਗਿਆ ਮੈਨੂੰ।
ਕੁੱਕੜ ਮੇਰੇ ਕੋਲ ਲੈਣੇ ਕਿਸੇ ਨੇ?
ਕੀ ਆ ਕੁੱਕੜੀਆਂ, ਪਤਾ ਨਹੀਂ ਕੁੱਕੜੀਆਂ, ਪਤਾ ਨਹੀਂ
ਮੇਰੇ ਕੋਲੋਂ ਦੱਸੋ, ਮੇਰੇ ਕੋਲ ਵੀ ਸੇਲ ਆ ਹੋਮ ਬਰੀਡ ਨਾਲੇ।
ਰਾਣੋ ਹਾਂ ਬੰਦੇ
ਤੂੰ ਦੱਸ, ਇਹ ਕਿਸੇ ਨੇ ਕਬੂਤਰ ਲੈਣੇ ਆ ਜੇ ਕੁੱਕੜ ਲੈਣੇ ਆ? ਉਹ ਬਸ਼ੇਰੇ ਤੂਫਾਨ
ਕਬੂਤਰਾਂ ਵਾਹਣੇ ਲੈਣੇ
ਤੂਫਾਨ ਵਧੀਆ ਵਾਲੇ ਆ, ਪਰ ਦੋ ਹਜ਼ਾਰ ਨੂੰ ਜੋੜੀ ਆ।
ਕਬੂਤਰਾਂ ਦੀ ਲਾਖੇ।
ਆਹੋ, ਲਾਖੇ। ਗੱਲ ਸੁਣ, ਮੈਂ ਹੁਣੇ ਹਜੇ ਇੱਟਾਂ ਵਾਲੇ ਨੂੰ ਤੇ ਰੇਤੇ ਵਾਲੇ ਨੂੰ ਕਹਿ ਕੇ ਆਇਆ, ਮਿਸਤਰੀ ਕਿੱਥੋਂ ਮਿਲੂਗਾ ਵਧੀਆ, ਦੱਸੀ ਮੈਨੂੰ ਜਰਾ ਸਲਾਹ ਦੇਈਂ।
ਹੂੰ ਮੈਂ ਤੇਰੀ ਵਧੀਆ ਹੀ ਆ ਸਾਰੇ ਘੜੀਆ ਕਿਹੜਾ
ਕਿੱਥੇ ਬੈਠੇ ਹੁੰਦੇ ਆ?
ਮੰਡੀ ਬੈਠੇ ਹੁੰਦੇ ਪਰ
ਤੂੰ ਸਾਲਿਆ ਬੀੜਾ ਹੀ ਮਲੀ ਜਾ। ਕਿਹੜੀ ਮੰਡੀ 'ਚ?
ਨਹੀਂ ਤੇਰਾ ਇੱਟਾਂ ਵੀ ਕੋਲ ਲਿਆ ਕੇ ਰੱਖੀਆਂ, ਉਹ ਤੇਰੇ ਸਾਹਮਣੇ ਪੱਧਰਾ ਕਰਦਾ ਪਿਆ ਉਹ।
ਤੁਸੀਂ ਤਾਂ ਬਹੁਤ ਕੰਮ ਢਿੱਲਾ ਕਰਦੇ ਆ ਯਾਰ, ਤੁਸੀਂ ਤਾਂ ਆਉਂਦੇ ਨੌ ਵਜੇ।
ਜਾਣਾ ਕਰ ਨੌ ਵਜੇ ਕਿੱਥੇ ਐ?
ਮੈਨੂੰ ਬੰਦਾ ਚਾਹੀਦਾ। ਦਿਹਾੜੀ ਕਿੰਨੇ ਵਜੇ ਸ਼ੁਰੂ ਹੁੰਦੀ ਹੈ?
ਦਿਹਾੜੀ ਹੁੰਦੀ ਸਾਢੇ ਅੱਠ,
ਮੈਨੂੰ ਪ੍ਰੋਪਰ ਟਾਈਮ ਟੇਬਲ ਵਾਲਾ ਬੰਦਾ ਚਾਹੀਦਾ। ਦੁਪਹਿਰ ਨੂੰ ਰੈਸਟ ਵੀ ਤੁਸੀਂ ਕਰਨੀ।
ਸਾਢੇ ਅੱਠ, ਸਾਢੇ ਪੰਜ ਛੁੱਟੀ,
ਦਿਨ ਦੇਖ ਲੈ ਕਿੰਨੇ ਵਜੇ ਤਾਈਂ ਹੁੰਦਾ ਹੈ ਤੇ ਰੈਸਟ ਦੁਪਹਿਰ ਨੂੰ ਅੱਧੇ ਘੰਟੇ ਦੀ,
ਇੱਕ ਘੰਟੇ, ਇੱਕ ਤੋਂ ਦੋ।
ਇੱਕ ਘੰਟੇ ਦੀ ਰੈਸਟ। ਰੋਟੀ ਪਾਣੀ ਨਾਲ ਲੈ ਕੇ ਆਇਆ ਕਰੂੰਗੇ ਕਿ ਘਰੋਂ
ਤੂੰ ਜਾਣੀ ਲੈਣੀ ਸਾਡੀ ਤੋਂ ਕੰਮ ਕਰਾਉਣਾ।
ਤੁਸੀਂ? ਨਹੀਂ, ਆਪਾਂ ਹਵੇਲੀ ਮਾਮਾ ਦੁਪਹਿਰ ਨੂੰ ਪੈ ਗਏ, ਨਾਲੇ ਜਿੰਨਾ ਟਾਈਮ ਤੁਸੀਂ ਜਾਣ ਚ ਪਿੰਡ ਆਉਣ ਚ ਲਾਉਣਾ ਹੈ, ਉਨਾ ਟਾਈਮ ਬੰਦਾ ਲੰਮਾ ਪਵੇ, ਉਹਤੇ ਮੰਜਾ ਡਿੱਠਿਆ, ਕੂਲਰ ਲੱਗਾ।
ਦਸ ਵਜੇ ਨਹੀਂ ਤਾਂ ਮੈਂ ਲੱਭਾਂ ਮਿਸਤਰੀ, ਮੈਂ ਅੱਜ ਕਹਿ ਕੇ ਆਉਣਾ ਕੋਈ ਪਰਸੋਂ ਨੂੰ।
ਪਰਸੋਂ ਨੂੰ ਆਹ ਦੇਖਦੇ ਕੀ ਕਹਿੰਦੇ ਹਲੇ, ਇੱਥੇ ਤਾਂ ਨਿਬੇੜ ਲੈਂਦੇ ਹੁਣ।
ਇਹਨਾਂ ਨੇ ਨਹੀਂ ਕੰਮ ਕਰਨਾ ਹੈਗਾ, ਮੈਨੂੰ ਕੋਈ ਹੋਰ ਬੰਦਾ ਲੱਭਣਾ ਪੈਣਾ। ਇਹ ਤਾਂ ਉੱਦਾਂ ਵੀ ਬਹੁਤ ਢਿੱਲੇ ਚੱਲਦੇ ਆ। ਤੁਹਾਨੂੰ ਇੱਕ ਬੰਦੇ ਨਾਲ ਮਿਲਾਉਣਾ ਸੀਗਾ, ਉਹ ਹਜੇ ਲੱਗਦਾ ਸੁੱਤਾ ਹੀ ਪਿਆ ਆ, ਪਤਾ ਨਹੀਂ ਕਿੱਥੇ ਗਿਆ ਆ। ਕੱਲ੍ਹ ਦਾ ਟੈਟੂ ਬਣਵਾ ਕੇ ਆਇਆ ਆ। ਬਾਠ ਆਇਆ ਸਿਮਰਨ, ਤੈਨੂੰ ਟੱਕਰਿਆ ਨਹੀਂ? ਮੁੰਡਾ ਆਇਆ ਇੰਗਲੈਂਡ ਤੋਂ, ਫਰੈਂਡ, ਵਿਆਹ ਸੀਗਾ ਉਹਦੇ ਛੋਟੇ ਭਰਾ ਦਾ। ਤੇ ਆਪਾਂ ਚੱਲ ਬਲੌਗ ਬਲੂਗ ਕੋਈ ਬਣਾਇਆ ਨਹੀਂ ਤੇ ਟਕਰਾਉਣੇ ਆ ਜੇ ਅੱਜ ਆ ਗਿਆ ਤਾਂ। ਹੁਣ ਪਤਾ ਨਹੀਂ ਕਦੋਂ ਉੱਠਦਾ, ਫੋਨ ਆਉਣ ਵਾਲਾ ਆ, ਸਾਢੇ ਕੁ ਨੌ ਵਜੇ ਆ ਜਾਂਦਾ ਹੁੰਦਾ। ਉਹ ਮੈਂ ਇੱਥੇ ਬੈਠਾ, ਮੈਂ ਡੰਗਰ ਡੁੰਗਰ ਅੰਦਰ ਕਰਨੇ ਆ, ਚੱਲੀਏ ਹਵੇਲੀ। ਹਵੇਲੀ ਵੀ ਪੂਰੀ ਸਫਾਈ ਸਫੂਈ ਕਰਾਤੀ ਸੀ ਮੈਂ, ਬੰਦਾ ਲਾ ਕੇ ਨਾਲ ਆਪ ਲੱਗ ਗਿਆ ਸੀਗਾ। ਮੇਰੇ ਕੋਲ ਟਾਈਮ ਹੀ ਨਹੀਂ ਨਿਕਲਦਾ, ਕਰ ਤਾਂ ਮੈਂ ਆਪ ਵੀ ਦਿੰਦਾ ਹੁੰਦਾ। ਚਲ ਫਿਰ ਮੈਂ ਘਾਹ ਘੂਹ ਸਾਰਾ ਪਟਵਾਤਾ ਸੀ, ਇੱਥੇ ਰੇਤਾ ਲਹਾ ਦੇਣਾ ਆਪਾਂ ਆਹ ਵਾਲੀ ਸਾਈਡ 'ਤੇ, ਇੱਧਰ ਲਹਾ ਦੇਣੀਆਂ ਇੱਟਾਂ, ਆਹ ਕੰਧ ਚੱਕ ਦੇਣੀ ਸਾਰੀ ਤੇ ਨਾਲ ਇਹ ਸ਼ੈੱਡ ਵੀ ਸਾਰਾ ਪ੍ਰੋਪਰ ਕੰਮ ਕਰਵਾਉਣੇ ਆ ਇੱਧਰ, ਵਧੀਆ ਤਰੀਕੇ ਨਾਲ ਸ਼ੈੱਡ ਬਣਾਉਣੇ ਆ ਡੰਗਰਾਂ ਦੀ। ਅੰਦਰ ਔਖਾ ਹੋ ਜਾਂਦਾ ਯਾਰ, ਡੰਗਰ ਹੁਣ ਚਾਰ ਆ ਤੇ ਨਾਲ ਵੱਛੀਆਂ ਆ ਤੇ ਗਰਮੀ ਵੀ ਆ, ਸਿਆਲਾਂ ਵੀ ਆ, ਸਿਆਲਾਂ ਨੂੰ ਵੀ ਬੰਨ੍ਹਣਾ ਅੰਦਰ ਔਖਾ। ਇੱਥੇ ਹੁਣ ਧੁੱਪ ਆ ਚੱਲੀ ਹੈ ਤੇ ਡੰਗਰ ਕਰਦੇ ਆ ਅੰਦਰ ਆਪਾਂ। ਕਾਂ ਬੈਠਾ ਹੈ ਗਾਈਂ ਦੇ ਉੱਤੇ। ਦਨਾਲੀ ਵੀ ਚੱਲੀ ਕਮਰੇ ਦੇ ਵਿੱਚ, ਦਨਾਲੀ ਚੱਲੀ ਕਮਰੇ 'ਚ ਹੈਂ। ਇਹ ਹਜੇ ਅੰਦਰ ਜਗ੍ਹਾ ਘੱਟ ਕਰਕੇ ਗਾਈਆਂ ਤਾਂ ਚਾਰ ਬੰਨ੍ਹ ਜਾਂਦੀਆਂ ਅੰਦਰ, ਪਰ ਫਿਰ ਬਹਿਣਾ ਔਖਾ ਹੋ ਜਾਂਦਾ ਉਹਨਾਂ ਦਾ। ਤੇ ਇੱਕ ਗਾਈ ਆਪਾਂ ਇੱਥੇ ਬੰਨੀ ਦੀ ਹੈ ਸ਼ੈੱਡ ਦੇ ਥੱਲੇ, ਤੇ ਵੱਛੀ ਵੀ ਇਹਦੇ ਨਾਲ ਬੰਨੀ ਦੀ ਹੈ ਇੱਕ, ਉਹ ਹਜੇ ਬਾਹਰ ਦਰਖਤ ਦੇ ਥੱਲੇ, ਕਿਉਂਕਿ ਹਜੇ ਮੈਂ ਇੱਥੇ ਅੰਦਰ ਬੈਠਾ ਸੀਗਾ ਜਰਾ ਕੁ, ਮੁੰਡੇ ਨੇ ਆਉਣਾ ਸੀਗਾ ਉਹ ਮਿਸਤਰੀ ਨੇ, ਤੇ ਨਹੀਂ ਤਾਂ ਉੱਦਾਂ ਉਹ ਇੱਥੇ ਬੰਨੀ ਹੁੰਦੀ ਹੈ ਕਿੱਲੀ ਤੇ ਪੱਖੇ ਦੇ ਅੱਗੇ ਆ ਪੱਖਾ ਇਹਨਾਂ ਨੂੰ ਇੱਥੇ ਲਾ ਦਈਦਾ। ਇੱਥੇ ਵਧੀਆ ਛਾਂ ਸਗੋਂ ਰਹਿੰਦੀ ਹੈ ਤੇ ਅੰਦਰ ਦੇ ਨਾਲੋਂ ਇੱਥੇ ਘੱਟ ਗਰਮੀ ਹੈ, ਕਿਉਂਕਿ ਹਵਾ ਹੁਵਾ ਚੱਲਦੀ ਰਹਿੰਦੀ, ਅੰਦਰ ਹੁੰਮ ਬਣ ਜਾਂਦਾ। ਬਸ ਹੋਰ ਪੰਦਰਾਂ ਵੀਹਾਂ ਦਿਨਾਂ ਦੇ ਵਿੱਚ ਇਹਨਾਂ ਦਾ ਇੱਥੇ ਆਪਾਂ ਜਗਾੜਮੈਂਟ ਸੈੱਟ ਕਰ ਦੇਣਾ। ਇੱਥੇ ਆਹ ਸਾਰੀ ਤੀਹ ਫੁੱਟ ਲੈਂਥ ਹੈ ਇਹਦੀ, ਤੀਹ ਫੁੱਟ ਲੰਬੀ ਹੈ, ਇੱਥੇ ਤੱਕ ਛਾਂ ਆ ਜਾਣੀ ਆਪਣੇ ਆਹ ਬੂਟੇ ਤੋਂ ਥੋੜ੍ਹੀ ਜਿਹੀ ਇੱਥੇ ਤੱਕ ਆ ਬੂਟੇ ਆ, ਇੱਧਰ ਇੱਧਰ ਅੱਗੇ ਨੂੰ ਵੀ ਵਧਾ ਦੇਣੀ ਆ ਕੰਮ ਐਨ ਇਹਨਾਂ ਲਈ ਵਧੀਆ ਕਰ ਦੇਣਾ ਆਪਾਂ। ਲਓ ਜੀ, ਇੱਟਾਂ ਵਾਲੇ ਦਾ ਆ ਗਿਆ ਫੋਨ ਸਵੇਰੇ ਹੀ, ਹਜੇ ਅੱਠ ਵਜੇ ਆ। ਕਹਿੰਦਾ ਭਾਜੀ ਅਸੀਂ ਤੁਰ ਪਏ ਆ, ਮਾਲ ਲੈ ਕੇ ਆ ਜਾਓ ਅੱਗੇ ਨੂੰ। ਇਹ ਸਿੱਧੇ ਆ ਨਿਕਲਦੇ, ਫਿਰ ਅੱਗੇ ਟਰਾਲੀ ਮੋੜਨੀ ਬਹੁਤ ਔਖੀ ਹੁੰਦੀ। ਮੈਂ ਵੀ ਹਵੇਲੀ ਦਾ ਕੰਮ ਕੁੰਮ ਮੁਕਾ ਲਿਆ ਆ, ਵਿਹਲੇ ਹੋ ਗਏ ਸੀ, ਕੋਠੇ ਚੱਲਾ ਸੀ, ਓਨੇ ਨੂੰ ਉਹਦਾ ਫੋਨ ਆ ਗਿਆ। ਇੱਧਰ ਅੰਬਾ ਕੀ ਕਰਦਾ ਆ, ਇਹਨੇ ਵੀ ਕਿੱਥੇ ਜਾਣਾ।
ਫੋਰਮੈਨ ਹੀ ਕਰਦੇ ਪਏ ਕੋਈ ਦੋਨੇ ਜਾਣੇ। ਡਾਕਟਰ ਖੜਾ ਨਾਲ ਕੁਰਬਾਨ ਸੀਲ। ਆਹ ਪਿਸਟਲ ਆਪਣੀ ਪਿਸਟਲ, ਉਹਨੂੰ ਪਤਾ ਲੱਗ ਗਿਆ ਕਿ ਮੈਂ ਨਾਲ ਇੱਧਰ ਨੂੰ ਆ ਗਈ। ਇਹ ਖੁੱਲੇ ਆਪਸ ਚ ਲੜਦੇ ਨਹੀਂ? ਲੱਤਾਂ ਬਹੁਤ ਲੰਬੀਆਂ ਸਾਰੀਆਂ, ਲੱਤਾਂ ਬਹੁਤ ਲੰਬੀਆਂ, ਉੱਪਰੋਂ ਭਾਰੇ ਨਹੀਂ ਹੁੰਦੇ ਆ। ਇਹਦੀਆਂ ਲੱਤਾਂ ਕਿੱਡੀਆਂ, ਉਹ ਪਰਲੇ ਦੀਆਂ ਜ਼ਿਆਦਾ ਹੀ ਲੰਬੀਆਂ। ਇਹ ਵਾਲੇ ਕਿੱਥੋਂ ਲਏ ਸੀਗੇ? ਆਹ ਵਾਲੇ ਕਿਹੜਿਆਂ ਤੋਂ? ਆਹੋ, ਇਹਨਾਂ ਦੇ ਮਾਂ-ਬਾਪ ਵੀ ਇਦਾਂ ਦੇ ਸੀਗੇ। ਆਹੋ, ਰੋਜ਼ ਉਹਨਾਂ ਨੂੰ ਡੱਕਦਾ ਪਿੰਜਰੇ 'ਚ, ਟਰਾਲੀ ਦੇ ਅੱਗੇ ਪਿੱਛੇ ਘੁੰਮਦੇ ਰਹਿੰਦੇ। ਨਹੀਂ ਤਾਂ ਇਹ ਤਾਂ ਉਹੀ ਆ ਦੋ ਹਜ਼ਾਰ ਗੇਅਰ ਪਾਇਆ ਨੀ, ਉਹਦਾ ਝਾੜੂ ਤੋੜਤਾ ਉਹਨੇ। ਇੱਕ ਮਿੰਟ। ਹਾਂ, ਇੱਥੋਂ ਮੈਂ ਵੱਡੀ ਟਰਾਲੀ ਮੋੜ ਦਿੰਦਾ ਆ, ਸਾਰਾ ਫਰਸ਼ ਫੁਰਸ਼ ਪੱਟਦਾ। ਕਿੱਥੇ ਟਰਾਲੀ ਰਹਿ ਗਈ ਆ ਮੇਰੀ? ਨਾਲੀ ਵੀ ਪੱਟਤੀ ਭੈਣ ਚੋ, ਜਗ੍ਹਾ ਬਹਿ ਗਈ ਹੈ ਨਾਲੀ ਦੀ ਸਾਰੀ। ਓਹੋ, ਨਾਲੀ ਆ ਉਹ ਨਾਲੀ ਆ ਮਾਮਾ। ਇਹ ਤੋਂ ਵੱਡੀ ਟਰਾਲੀ ਮੁੜ ਜਾਂਦੀ ਹੈ ਇੰਨੀ ਜਗ੍ਹਾ 'ਚ। ਲੈ, ਇਹ ਕਰਦਾ ਕੀ ਪਿਆ ਆ? ਤੇ ਜਦੋਂ ਪਿਛਲੀ ਵਾਰ ਆਏ ਸੀ ਖੋਲੀਆਂ ਬਣਾਉਣ ਨੂੰ ਤਾਂ ਮੇਰਾ ਨਿੰਬੂ ਦਾ ਬੂਟਾ ਤੋੜ ਕੇ ਗਏ ਸੀ, ਐਤਕੀ ਸੰਤਰੇ ਦਾ ਤੋੜਦਾ। ਜਦੋਂ ਆਉਂਦੇ ਕੋਈ ਨਾ ਕੋਈ ਬੂਟਾ ਤੋੜ ਕੇ ਜਾਂਦੇ ਆ, ਮਸੀਂ ਮਸੀਂ ਬੂਟੇ ਹੁੰਦੇ ਆ। ਟਰੈਕਟਰ ਹੀ ਫਸਾ ਲੈਣਾ ਇਹਨੇ ਇੱਥੇ ਮੈਨੂੰ ਲੱਗਦਾ, ਤਾਂ ਨਿਕਲਣਾ ਹੀ ਨਹੀਂ। ਉੱਧਰ ਇੱਟਾਂ ਆ ਗਈਆਂ, ਉੱਧਰੋਂ ਉਹਦਾ ਝਾੜੂ ਵੀ ਖਿੱਲਰ ਗਿਆ। ਭੈਣ ਚੋ ਸ਼ੈੱਡ ਵੀ ਸਿੱਟਤੀ ਆ, ਮੈਂ ਗਾਈਂ ਦੱਸ ਕਿੱਥੇ ਬੰਨਣੀ ਆ? ਸ਼ੈੱਡ ਹੀ ਲਿਆ ਕੇ ਟਰੈਕਟਰ ਮਾਰਿਆ। ਇੱਦਾਂ ਦੇ ਡਰਾਈਵਰ ਨੇ ਵੀ ਕੀ ਕਰਨਾ। ਰੋਕ।
ਦੇਖ ਵੀ ਲੈ ਥੋੜਾ ਜਿਹਾ ਯਾਰ। ਗਾਈਆਂ ਵੀ ਡਰੀਆਂ ਪਈਆਂ ਵੀ ਪਤਾ ਨਹੀਂ ਕੀ ਕਰੀ ਜਾਂਦੇ ਥਾੜ ਥਾੜ। ਭੱਠੇ ਵਾਲਿਆਂ ਦੀ ਇੱਕ ਗੱਲ ਬਹੁਤ ਮਾੜੀ ਹੈ, ਇੱਟਾਂ ਚਾਹੇ ਟੁੱਟੀਆਂ ਵਿੱਚ ਪੰਜਾਹ ਰੱਖ ਜਾਣ, ਜੇ ਵਿੱਚ ਦਸ ਵੀ ਵਾਧੀਆਂ ਹੋਣ ਉਹ ਨਹੀਂ ਰੱਖ ਕੇ ਜਾਂਦੇ ਨਾਲ, ਉਹ ਇਹਨਾਂ ਨਾਲ ਹੀ ਲੈ ਕੇ ਜਾਣੀਆਂ। ਉੱਦਾਂ ਚਾਹੇ ਟੁੱਟੀਆਂ ਵਿੱਚ ਪੰਜਾਹ ਇੱਟਾਂ ਰੱਖ ਜਾਣ। ਲਓ ਜੀ, ਰੇਤਾ ਵੀ ਆ ਗਿਆ ਤੇ ਸੀਮੈਂਟ ਵੀ ਆ ਗਿਆ। ਮੈਂ ਤਾਂ ਲੱਗਾ ਸੀਗਾ ਪੈਣ ਤੇ ਉਹਨੇ ਨੂੰ ਉਹਦਾ ਫੋਨ ਆ ਗਿਆ, ਕਹਿੰਦਾ ਭਾਜੀ ਰੇਤਾ ਲੈ ਕੇ ਆ ਗਏ ਆ, ਲਿਖਾ ਲਓ। ਦੇਖਦੇ ਹਾਂ ਹੁਣ ਰੇਤੇ ਦੀ ਟਰਾਲੀ ਸਿੱਧੀ ਅੰਦਰ ਜਾਂਦੀ ਹੈ ਬੈਕ ਕਰਕੇ। ਸਵੇਰੇ ਟਰੈਕਟਰ ਇੱਟਾਂ ਵਾਲੇ ਨੇ ਤਾਂ ਬਹੁਤ ਪਰੇਸ਼ਾਨ ਕੀਤਾ।
ਕਿੰਨਾ ਹੁੰਦਾ ਹੀ ਘੱਟ ਹੈ ਲੀਟਰ ਲੀਟਰ ਤੋਂ ਘੱਟ ਹੈ।
ਪੱਪੂ ਇਹ ਕੀ ਹੈ?
ਸੌ ਦਾ ਆ, ਲੀਟਰ ਦਾ ਘੱਟ ਆ। ਮਹਿੰਗਾ ਪਤਾ ਕਿੰਨਾ ਹੋਇਆ ਤੇਲ?
ਇੱਕ ਸੌ ਕਿੰਨੇ ਨੂੰ ਸਾਢੇ ਸੌ ਲੀਟਰ ਆ।
ਲੀਟਰ ਹੋਣਾ ਇਹਦਾ।
ਤੇ ਸੌ ਦਾ ਲੀਟਰ ਆ।
ਪੱਪੂ ਇਹ ਵੀਹਾਂ ਦਾ, ਇਹਦੇ ਵਿੱਚ ਮੈਨੂੰ ਲੱਗਦਾ ਬੀੜੀ ਵੀ ਆਈ ਹੈ।
ਆਹੋ, ਆਈ ਆਈ।
ਇਹ ਤਾਂ ਆ ਗਈ ਆ। ਪਿੱਛੇ ਬੂਟੇ ਦੇਖੀ, ਇੱਧਰ ਨੂੰ ਕੱਟ ਉਹਨੂੰ ਕਹਿ, ਇੱਧਰ ਨੂੰ ਕੱਟ, ਅੱਗੇ ਨੂੰ ਕਰ ਉਹਨੂੰ ਕਹਿ, ਅੱਗੇ ਨੂੰ ਕਰ, ਅੱਗੇ ਨੂੰ ਕਰ, ਅੱਗੇ ਨੂੰ ਕਰ। ਧੁੱਪ ਵੀ ਬਹੁਤ ਤਿੱਖੀ ਹੈ। ਇੰਨੀ ਵਧੀਆ ਟਰਾਲੀ ਵਾੜਤੀ ਸਿੱਧੀ ਉਹਨੇ ਅੰਦਰ, ਤੇ ਫਿਰ ਇੱਟਾਂ ਵਾਲੇ ਨੇ ਤਾਂ ਭੰਨ ਤੋੜੀ ਕਰ ਗਿਆ। ਇੱਧਰੋਂ ਮੇਰੀ ਨਾਲੀ ਬਹਿ ਗਈ ਹੈ, ਇੱਧਰੋਂ ਆਹ ਪੱਟ ਗਿਆ, ਉੱਧਰੋਂ ਉਹ ਪੱਟ ਗਿਆ। ਇੱਟਾਂ ਫੇਰ ਗਲਤ ਜਗ੍ਹਾ ਤੇ ਲਾ ਗਿਆ। ਇੱਟਾਂ ਇੱਧਰ ਲਾਉਣੀਆਂ ਸੀਗੀਆਂ, ਇੱਥੇ ਟਰਾਲੀ ਫਸ ਗਈ ਟੋਏ ਜਿਹੇ 'ਚ, ਬੂਟਾ ਜਿਹੜਾ ਭੰਨਿਆ। ਪਿੱਛੇ ਨੂੰ ਜਾਣ ਦੇ ਥੋੜਾ ਜਿਹਾ, ਚੱਲ ਅੱਗੇ। ਤਾਰ ਟੁੱਟ ਗਈ।
ਲਓ ਜੀ, ਅੱਜ ਡੱਬੇ ਫੇਰ ਰੈਡੀ ਹੈ ਚਾਰ। ਕਬੂਤਰ ਲੱਗੇ ਪਾਰਸਲ ਹੋਣ। ਲਾਖੇ ਵੀ ਪੰਜਾਹ ਨਗ, ਇਹ ਵੀ ਆਪਾਂ ਸੇਲ ਕਰ ਦਿੱਤੇ। ਚਾਰਾਂ ਡੱਬੇ ਪੈਕਿੰਗ ਕਰ ਦੇਣੀ ਹੈ। ਉਹ ਵੱਡੇ ਦੇ ਵਿੱਚ ਕਰ ਦੇਵਾਂਗੇ ਵੀਹ, ਇਹਨਾਂ ਤਿੰਨਾਂ ਦੇ ਦਸ ਦਸ। All done.
ਤੇ ਮੈਂ ਗਿਆ ਸੀਗਾ ਪੱਠੇ ਲੈਣ, ਪੱਠੇ ਆਪਾਂ ਲੈ ਆਂਦੇ ਆ ਸਕੂਟਰੀ ਤੇ ਲੱਦ ਕੇ। ਤੇ ਉਧਰੋਂ ਭਾਜੀ ਆ ਗਿਆ ਕਬੂਤਰ ਲੈਣ ਸਵੇਰੇ ਹੀ, ਮੈਨੂੰ ਤਾਂ ਕਹਿੰਦੇ ਅੱਠ ਵਜੇ ਆਉਣਾ ਹੈ, ਹਜੇ ਤਾਂ ਮੈਨੂੰ ਲੱਗਦਾ ਸਾਢੇ ਸੱਤ ਹੋਏ ਹੋਣੇ ਆ। ਚਲੋ ਚੱਲਦੇ ਆ। ਮੈਂ ਫਟਾਫਟ ਭਰੀ ਗਈ ਵੱਟੀ। ਮੈਂ ਹਜੇ ਇੱਕ ਪੰਡ ਹੋਰ ਵੱਢਣੀ ਸੀ। ਅੱਜ ਬੱਦਲ ਹੋਇਆ, ਕਿਤੇ ਮੀਂਹ ਮੂੰਹ ਨਾ ਆ ਜਾਵੇ। ਮੈਂ ਸੋਚਿਆ ਪੱਠੇ ਥੋੜੇ ਵੱਧ ਵੱਢ ਲਊਂਗਾ। ਪੂਰਾ ਮੌਸਮ ਭਰਿਆ ਹੋਇਆ ਅੱਜ।
ਪੈਕਿੰਗ ਪੈਕਿੰਗ ਪੈਕਿੰਗ, ਸਵੇਰੇ ਸਵੇਰੇ ਪਾਰਸਲ ਭਾਜੀ ਨੂੰ ਵੇਚਤੇ ਵੀ ਸ਼ਾਹ ਨੂੰ ਹੀ। ਲਓ ਜੀ ਲਓ, ਖੁੱਡਾ ਹੋ ਗਿਆ ਖਾਲੀ। ਸਾਰੇ ਕਬੂਤਰ ਕਰਤੇ ਪਾਰਸਲ ਸੇਲ। ਇਹ ਚੱਲੇ ਹੁਣ ਨਵੀਂ ਮੰਜ਼ਿਲ। ਬੱਚਾ ਰਹਿ ਗਿਆ, ਇਹਨੂੰ ਆਪਾਂ ਦੂਜੇ ਬੱਚੇ ਥੱਲੇ ਰੱਖ ਦੇਣਾ।
ਲਓ ਬਈ, ਖੁੱਡਾ ਹੋ ਗਿਆ ਖਾਲੀ ਤੇ ਭਾਜੀ ਚੱਲਾ ਆ ਸਵੇਰੇ ਸਵੇਰੇ। ਕਬੂਤਰ ਆਪਾਂ ਵੇਚ ਦਿੱਤੇ ਸੱਠ, ਲਾਖੇ ਕਬੂਤਰ ਵੇਚ ਦਿੱਤੇ ਤੇ ਚਾਲੀ ਪੰਤਾਲੀ ਕਬੂਤਰ ਉੱਦਣ ਸ਼ਾਹ ਵੇਚੇ ਸੀਗੇ। ਇਹ ਆਪਾਂ ਸਤਾਈ ਹਜ਼ਾਰ ਦੇ ਕਬੂਤਰ ਵੇਚੇ, ਯਾਨੀ ਕਿ ਸੌ ਕੁ ਦੇ ਲਾਗੇ। ਆਹ ਰੱਖੇ ਉਹ ਆਪਾਂ ਹੁਣ ਘਰ ਦੇ ਲਈ। ਹਜੇ ਵੀ ਹੈਗੇ ਆਪਣੇ ਕੋਲ ਸੱਤਰ ਅੱਸੀ ਕਬੂਤਰ ਤਾਂ ਹਜੇ ਵੀ ਹੈਗੇ ਆ। ਸਾਰੇ ਆਪਾਂ ਰੱਖ ਲਏ ਵਧੀਆ ਵਧੀਆ, ਯਾਨੀ ਕਿ ਵੱਡੇ ਜੋੜੇ ਜਿਹੜੇ ਬੱਚੇ ਬੁੱਚੇ ਦਿਆ ਕਰੂਗੇ। ਫੇਰ ਹੋਏ ਇਹ ਦੋਵਾਂ ਤਿੰਨਾਂ ਮਹੀਨਿਆਂ ਨੂੰ ਇੰਨੇ ਫੇਰ ਹੋ ਜਾਣੇ ਆ, ਫੇਰ ਵੇਚ ਦੇਵੇ ਬੰਦਾ। ਹੁਣ ਕਰੀਏ ਕੰਮ ਕਾਰ ਸਟਾਰਟ, ਕੰਮ ਵੀ ਲੇਟ ਹੋ ਗਿਆ, ਘੰਟਾ ਲੱਗ ਗਿਆ। ਹਾਂਜੀ, ਤੇ ਲਓ ਕਬੂਤਰ ਆਪਾਂ ਕਰ ਦਿੱਤੇ ਆ ਸੇਲ, ਠੀਕ ਆ। ਟੋਟਲ ਸੌ ਕੁ ਦੇ ਲਾਗੇ ਕਬੂਤਰ ਆਪਾਂ ਸੇਲ ਕੀਤਾ ਆ ਤੇ ਦੋ ਚਾਰ ਉੱਪਰ ਹੀ ਸੀਗੇ। ਤੇ ਆਪਾਂ ਇਹ ਮੁੰਡਾ ਆਉਂਦਾ ਹੁੰਦਾ ਮੇਰੇ ਕੋਲ ਜਲੰਧਰ ਤੋਂ ਕਬੂਤਰ ਲੈਣ, ਪਹਿਲਾਂ ਸ਼ਾਹ ਵੇਚੇ ਸੀਗੇ ਇਹਨੂੰ ਚਾਲੀ ਕੁ ਕਬੂਤਰ ਤੇ ਸੱਠ ਕਬੂਤਰ ਅੱਜ ਦੇ ਦਿੱਤੇ ਆ। ਇਹ ਰੇਟ ਸਹੀ ਭਰ ਦਿੰਦਾ ਹੁੰਦਾ ਆ। ਸੌ ਕਬੂਤਰਾਂ ਦਾ, ਇੱਕ ਸੌ ਪੰਜ ਕਬੂਤਰਾਂ ਦਾ ਆਪਾਂ ਤੀਹ ਹਜ਼ਾਰ ਦੇ ਵੇਚੇ ਆ, ਠੀਕ ਆ, ਕਰ ਕਰਾ ਕੇ। ਤੇ ਹੁਣ ਪਤਾ ਨਹੀਂ ਕਿੰਨੇ ਨੂੰ ਗਿਆ ਆ, ਕਿੰਨੇ ਨੂੰ ਨਹੀਂ, ਜਾਣੀ ਕਿ ਉੱਕਾ ਪੁੱਕਾ ਤੀਹ ਕੁ ਹਜ਼ਾਰ ਰੁਪਈਏ ਦੇ ਆਪਾਂ ਦੇ ਦਿੱਤੇ ਆ ਉਹਨੂੰ। ਤੇ ਚਲੋ ਇੰਨੇ ਕੁ ਦੇ ਵਿੱਚ ਇੱਦਾਂ ਆ, ਹੁਣ ਕਬੂਤਰਾਂ ਦੀਆਂ ਮੈਂ ਜੋੜੀਆਂ ਤਾਂ ਰੱਖੀਆਂ ਹੀ ਹੋਈਆਂ ਆ ਵੱਡੀਆਂ ਜਿਹੜੀਆਂ, ਉਹਨਾਂ ਦੇ ਬੱਚੇ ਫੇਰ ਹੋ ਜਾਣੇ ਆ ਪੰਜਾਂ ਛੇਆਂ ਮਹੀਨਿਆਂ ਨੂੰ, ਇੰਨੇ ਕੁ ਬੱਚੇ ਫੇਰ ਹੋ ਜਾਣੇ ਆ ਸੱਠ ਸੱਤਰ, ਉਹ ਫੇਰ ਵੇਚ ਦੇਵਾਂਗੇ। ਇਹਨਾਂ ਨੂੰ ਜੇ ਆਪਾਂ ਬਿਜ਼ਨਸ ਦੇ ਤੌਰ 'ਤੇ ਦੇਖਿਆ ਜਾਵੇ ਤਾਂ ਸਹੀ ਵੀ ਹੈ, ਬਟ ਹੁਣ ਹਰ ਇੱਕ ਦੀ ਆਪਣੀ ਆਪਣੀ ਥਿੰਕਿੰਗ ਹੈ ਵੀ ਇਹ ਕਬੂਤਰਾਂ ਦਾ ਕੰਮ ਜਿਹੜਾ ਆ ਮਤਲਬ ਸਹੀ ਨਹੀਂ ਹੁੰਦਾ ਹੈਗਾ, ਬਟ ਜੇ ਦੇਖਿਆ ਜਾਵੇ ਤਾਂ ਇਹ ਖਰਚਾ ਪੂਰਾ ਕਰੀ ਜਾਂਦੇ ਆ। ਹੁਣ ਮੇਰਾ ਸ਼ੈੱਡ ਦੇ ਵਿੱਚ ਤੀਹ ਹਜ਼ਾਰ ਰੁਪਈਆ ਮੈਨੂੰ ਕਿੰਨਾ ਯਾਨੀ ਕਿ ਸੌਖਾ ਹੋ ਜਾਣਾ। ਤੀਹ ਹਜ਼ਾਰ ਦੇ ਵਿੱਚ ਮੇਰੇ ਗਾਡਰ ਆ ਜਾਣੇ ਆ, ਠੀਕ ਆ।
ਤੇ ਆਹ ਵਾਲੇ ਜਿਹੜੇ ਪਿੰਜਰੇ ਆ, ਇਹ ਵਾਲੇ ਤੇ ਆਹ ਵਾਲੇ ਜਿਹੜੇ ਪਿੰਜਰੇ ਆ ਆਪਣੇ, ਆਪਾਂ ਪਹਿਲਾਂ ਬਣਵਾਏ ਸੀਗੇ ਜਦੋਂ ਆਪਣੇ ਕੋਲ, ਮੇਰੇ ਕੋਲ ਹੁੰਦੇ ਸੀਗੇ ਛੇ ਸੱਤ ਹੁੰਦੇ ਸੀਗੇ ਡੋਗ। ਤੇ ਇੱਥੇ ਹੁਣ ਆਪਾਂ ਟੋਕਾ ਰੱਖਣਾ ਆ ਪੱਠੇ ਕੁਤਰਨ ਵਾਲਾ, ਤੇ ਇਹਨੂੰ ਵੀ ਆਪਾਂ ਚੱਕਣਾ ਹੈ, ਇਸ ਲਈ ਇਹਦਾ ਵੀ ਆਪਾਂ ਸੇਲ ਕਰ ਦੇਣਾ ਜੇ ਹੋ ਗਿਆ ਵਧੀਆ ਰੇਟ ਤੇ। ਠੀਕ ਆ, ਮੈਂ ਕਹਿੰਦਾ ਬਾਹਰ ਕਾਹਨੂੰ ਕੱਢ ਕੇ ਰੱਖਣਾ ਹੈ, ਐਵੇਂ ਖਾਲੀ ਪਿਆ ਰਹਿੰਦਾ ਤੇ ਬਾਹਰ ਫਿਰ ਜੰਗਾਲ ਦੇ ਨਾਲ ਖਰਾਬ ਹੀ ਹੋਣਾ ਆ। ਤੇ ਹੁਣ ਚੱਲਦੇ ਆ ਆਪਾਂ, ਅੱਜ ਮੌਸਮ ਸਹੀ ਆ ਤੇ ਅੱਜ ਹਾਰਸ ਰਾਈਡਿੰਗ ਕਰਦੇ ਆ, ਅੱਜ ਘੋੜੀਆਂ ਤੇ ਚੱਲਦੇ ਆ ਗੇੜੀ ਲਾਉਣ। ਬੜੇ ਦਿਨ ਹੋ ਗਏ ਘੋੜੀਆਂ ਵੀ ਨਹੀਂ ਕੱਢੀਆਂ ਹੈਗੀਆਂ, ਤੇ ਮੈਂ ਤੇ ਪੱਪੂ ਦੋਨੇ ਹੀ ਜਣੇ ਦੇਖਦੇ ਆ, ਕੱਢਦੇ ਆ, ਦੇਖਦੇ ਹੁਣ ਅੱਜ ਕਿਹੜੀਆਂ ਘੋੜੀਆਂ ਲੈ ਕੇ ਜਾਂਦੇ ਆ। ਅੱਗੇ ਤਾਂ ਹੁੰਦੀਆਂ ਸੀਗੀਆਂ ਦੋ ਘੋੜੀਆਂ ਅਸੀਂ ਲੈ ਜਾਈਦੀਆਂ ਸੀਗੀਆਂ, ਹੁਣ ਸਾਨੂੰ ਪਹਿਲਾਂ ਜਾਣ ਤੋਂ ਪਹਿਲਾਂ ਇਹ ਦੇਖਣਾ ਪੈਂਦਾ ਵੀ ਅੱਜ ਕਿਹੜੀਆਂ ਘੁਮਾਉਣੀਆਂ, ਅੱਜ ਕਿਹੜੀਆਂ ਲੈ ਕੇ ਚੱਲੀਏ, ਕਿਉਂਕਿ ਛੇ ਘੋੜੀਆਂ ਸਵਾਰੀ ਵਾਲੀਆਂ ਆ ਤੇ ਦੋ ਹੈਗੇ ਬੱਚੇ, ਇੱਕ ਬੱਚਾ ਹੋਰ ਨਵਾਂ ਆ ਗਿਆ ਆ, ਅਮਰਤ ਨੇ ਆਹੋ ਕੱਲ੍ਹ ਆਇਆ ਆ ਰਾਤੀ, ਤੇ ਮਾਰਵਾੜੀ ਆ, ਉਹ ਵੀ ਤੁਹਾਨੂੰ ਦਿਖਾਉਣਾ। ਕਾਲਾ ਬਸ਼ੇਰਾ ਬਹੁਤ ਵਧੀਆ, ਮੱਥੇ ਤੇ ਬਲੇਜ ਆ, ਪਟਾ ਆ ਐਨ, ਤੁਹਾਨੂੰ ਕਰਾਉਣੇ ਆ ਚੈੱਕ। ਡੰਗਰਾਂ ਨੂੰ ਪਾਣੀ ਪੂਣੀ ਡਾਹ ਦਿੱਤਾ ਆ, ਬਸ ਹੁਣ ਡੰਗਰ ਅੰਦਰ ਕਰਨੇ ਆ। ਗਾਈਆਂ ਖਲਾਰਾ ਜਿਹਾ ਹਵੇਲੀ ਬਹੁਤ ਪਿਆ ਆ, ਇੱਧਰ ਵੀ ਕਿੰਨਾ ਮੀਂਹ ਪਿਆ ਸੀਗਾ ਥੋੜ੍ਹਾ ਜਿਹਾ ਤੇ ਉਹਦੇ ਕਰਕੇ ਗਾਰਾ ਹੋ ਗਿਆ ਆ। ਗਾਈ ਕਰੀਏ ਅੰਦਰ ਤੇ ਫਿਰ ਚੱਲੀਏ ਘੋੜੀਆਂ ਦੀ ਗੇੜੀ ਲਾਉਣ। ਨੇ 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 ਦੇਖਦੇ ਥੋੜਾ ਜਿਹਾ ਪਿਆਰ ਕਰੋ, ਐਵੇਂ ਕਹਿੰਦਾ ਕਹਿੰਦਾ ਬੁੱਕਲ 'ਚ ਲੈ ਲਓ।
ਮੂੰਹ ਵੀ ਲਾ ਦੂੰ, ਮੂੰਹ ਵੀ ਮੈਂ ਚੱਕਣਾ। ਚੱਲ ਫੇ ਕੋਈ ਨਹੀਂ, ਬਣਾਉਣ ਡਿਆ ਕਰਨ ਵੇ ਤੈਨੂੰ ਪਾਉਂਦੇ ਆ। ਹੋਰ ਠੀਕ ਆ ਪੁੱਤ।
ਇਹ ਕੁਝ ਨਹੀਂ ਕਹਿੰਦਾ, ਜੋ ਮਰਜ਼ੀ ਕਰੀ ਜਾਨੂੰ।
ਹੈਂ
ਇਹ ਕੁਝ ਨਹੀਂ ਕਹਿੰਦਾ, ਜੋ ਮਰਜ਼ੀ ਕਰੀ ਜਾ।
ਓਏ
ਨਹੀਂ ਨਹੀਂ, ਹੋ ਗਈ ਗੱਲ ਉਹਨਾਂ ਨਾਲ।
ਜ਼ਿਆਦਾ ਤੇਜ਼ ਆਉਂਦਾ, ਜ਼ਿਆਦਾ ਤੇਜ਼ ਆਉਂਦਾ।
ਉਹ
ਕੋਈ ਨਹੀਂ,
ਚੱਲ ਚਿੱਟੀ ਤੇ ਮਾਰਦੇ ਆ, ਕੋਈ ਬਗਾਨੀ ਆ ਵੀ ਲੈ ਵੀ ਉੱਤੇ ਨਹੀਂ ਮਾਰਨਾ, ਉੱਤੇ ਨਹੀਂ ਬਣਾਣਾ ਤੇ ਮੇਰੀਆਂ ਹੀ ਤੇ ਬ- ਬਹੁਤੀਆਂ ਬੈਠਾ ਖਾਣੀਆਂ ਤੂੰ।
ਮੇਰੀਆਂ ਐਵੇਂ ਮੇਰੀਆਂ ਮੈਂ ਬਥੇਰੇ ਹੁੰਦਾ ਆ। ਮੇਰੀਆਂ ਭੈਣਾਂ ਨੇ ਮੈਂ ਆਪਣੀਆਂ ਰੱਖੀਆਂ ਨੇ।
ਖੋਲ ਮੂੰਹ, ਆ ਮੂੰਹ ਉਡਾ ਲੈਂਦੀ ਆ, ਹਟ ਜਾ।
ਉਹ ਤੇ ਗੋਰਾ ਪਤਾ ਨਹੀਂ
ਗੋਰਾ ਨੂੰ ਆਵਾਜ਼ ਮਾਰ।
ਨਾ ਨੂਰ ਆ ਸ਼ਾਇਦ, ਪੱਗ ਪੁੱਗ ਬੰਨ ਕੇ ਤਿਆਰ ਹੋਇਆ।
ਨੂਰ ਨਹੀਂ ਫਿਰਦਾ ਭਰਾਵਾ, ਨੂਰ ਭੈਣ ਚੋ ਉੱਧਰ ਬੈਠਾ, ਨੂਰ ਸਾਡੇ ਨਾਲ ਕਹਿੰਦਾ ਚੱਲ ਗਿਆ ਫੋਟੋ ਸ਼ੂਟ ਕਰਨਾ ਸੀਗਾ ਇਹ ਨੂਰ ਨੂੰ ਲੈ ਕੇ।
ਆਹੋ।
ਅਸੀਂ ਨੂਰ ਦੇ ਚੱਕਰ ਵਿੱਚ ਘੋੜੀ ਛੱਡ ਬੈਠੇ, ਘੋੜੀ ਭੱਜ ਪਈ। ਪੁੱਛ ਪੱਪੂ ਨੂੰ, ਬਾਅਦ ਚੋਂ ਘੋੜੀ ਤੇ ਚੜ ਕੇ ਘੋੜੀ ਫੜੀ ਉਹ।
ਕੁੜੀ ਇਹਨੇ ਬੜੀ ਇਹ ਤਾਂ ਗ- ਜਾਂਦਿਆਂ ਨੂੰ।
ਮੈਂ ਦੂਜੀ ਘੋੜੀ ਤੇ ਚੜ ਗਿਆ, ਉਹਦੇ ਨਾਲ ਲਾ ਲਈ ਘੋੜੀ, ਭੱਜਦੀ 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 ਦੀ ਲਗਾਮ ਫੜ ਲਈ। ਇੱਕ ਦਿਨ ਕੁਰਬਾਨ ਵਾਲੀ ਭੱਜ ਗਈ, ਉਦੋਂ ਅਸੀਂ ਖੱਤਿਓਂ ਖੱਤੀ ਆਪਣੇ ਪਿੰਡੋਂ ਲੈ ਕੇ ਬਰਾਲੋ ਤੱਕ ਗਏ, ਖੱਤਿਓਂ ਖੱਤੀ ਝੋਨੇ ਲੱਗੇ, ਉਹ ਕੈਲ ਦੇ ਵਿੱਚ ਘੋੜੀ ਨੇ ਛਾਲ ਮਾਰਤੀ, ਕੈਲ 'ਚ ਖੁੱਭ ਗਈ।
ਇਹ ਉੱਥੋਂ ਫੜੀ।
ਗੋਰਾ ਕਹਿੰਦਾ ਹੁਣ ਕਹਿੰਦਾ ਕੀ ਕਰੀਏ, ਮੈਂ ਕਿਹਾ ਜੇਸੀਬੀ ਮੰਗਵਾ ਲਾ, ਕਹਿੰਦਾ ਸੱਚੀ? ਮੈਂ ਕਿਹਾ ਸਾਲਾ ਵਿੱਚ ਵੜ ਘੋੜੀ ਇਹ ਕਿਹੜਾ ਮੱਝ ਆ, ਉਹ ਰੱਸਾ ਫੜ ਕੇ ਉਹਨੂੰ ਤੋਰਿਆ ਤੇ ਤੁਰ ਪਈ।
ਸਹੀ, ਸਤਿ ਸ੍ਰੀ ਅਕਾਲ। ਵਧੀਆ, ਤੁਸੀਂ ਸੁਣਾਓ ਜੀ? ਬਸ ਤਿੰਨ ਚਾਰ ਦੀ ਵਾਪਸੀ ਜੀ।
ਉਹ ਚਾਰ ਖੁਸ਼ੀ ਦੇ ਇਹਨਾਂ ਦੀ ਮਾਂ ਇੱਥੇ ਖੜਦੇ ਰਹੇ ਆ ਦੋਨੇ, ਉਹਨਾਂ ਦੋਨਾਂ ਨੂੰ ਅੰਦਰ ਵਾੜ ਦੇਣਾ।
ਉਹ ਭਰਾਵਾ ਇਹ ਕਰਕੇ ਤਦੇ ਉਹਨੂੰ ਢਾਹ ਕੇ ਕੱਢਣਗੇ। ਆਹ ਕਿੱਥੇ ਦੂਆ ਕਰਨਾ ਨੂੰ
ਅੱਜ ਆਹ ਵਾਲੀ ਮੈਂ ਪਹਿਲੀ ਵਾਰੀ ਸਵਾਰੀ ਕਰਨੀ ਹੈ ਜਦੋਂ ਦੀ ਲਿਆਂਦੀ ਹੈ, ਛੇ ਮਹੀਨੇ ਹੋ ਗਏ ਆ।
ਹੂੰ
ਮੈਂ ਕਦੀ ਆਹ ਘੋੜੀ ਤੇ ਨਹੀਂ ਬੈਠਾ, ਮੈਂ ਹਮੇਸ਼ਾ ਭੂਰੀ ਭੂਰੀ ਘੋੜੀ ਤੇ ਜਾਂ ਦੂਜੀ ਚੰਬੀ ਘੋੜੀ ਤੇ ਬੈਠਾ ਆ। ਇਹ ਅੜੀਆ ਲਿਆ ਥੋੜੀ, ਇਹ ਅੜ ਜਾਂਦੀ ਹੈ।
ਤੇਰੇ ਨਾਲ ਜੇ ਚੱਲ।
ਬੰਦਾ ਕਾਰੀਗਰ ਹੈ, ਤੇਰੇ ਕੋ ਅੜ ਕੇ ਕਿੱਥੇ ਜਾਊਗੀ?
ਇਹ ਅੱਜ ਉਧਰ ਨੂੰ ਜਾਊਗੀ ਬਲਾਰੋ ਵੱਲ।
ਇੱਧਰਲੇ ਪਾਸੇ ਨੂੰ। ਕੀ ਕਿਹੜਾ ਪਟਾ? ਨਹੀਂ ਨਹੀਂ, ਉਹ ਨਹੀਂ ਪਾਉਣਾ।
ਓਏ ਓਏ ਸਾਲਿਆ, ਆ ਫੋਨ ਫੜਦਾ।
ਆਪੂ ਤੁਰਿਆ।
ਕਰਿਓ ਖੂਹ ਵਾਲੇ ਰਾਹ 'ਚ ਖੜਿਓ।
ਆ ਫੜ ਯਾਰ।
ਲੈ ਬਈ ਨਿਕਲੀਆਂ ਅੱਜ ਦੋ, ਇੱਕ ਨਿਕਲੀ ਚਿੱਟੀ ਤੇ ਇੱਕ ਨਿਕਲੀ ਕਾਲੀ। ਗੇਟ ਵੱਲੋਂ ਚੱਲ ਬਾਪੂ, ਤੁਰਦੀ ਐ ਵੀ ਜਾਲ ਖੇਤੇ ਵੀ ਨਹੀਂ ਮੈਂ ਬੈਠਾ ਹਜੇ ਤਾਈਂ। ਤੁਰਦੀ ਆ, ਤੁਰਦੀ ਆ। ਹੱਥ ਹੀ ਬਹੁਤ ਕੰਮ ਦਾ, ਵੀਡੀਓ ਕਿੱਥੇ ਬਣਦੀ। ਲਓ ਜੀ, ਪਸੀਨਾ ਨਿਕਲ ਗਿਆ ਘੋੜੀਆਂ ਦਾ। ਮਸੀਂ ਕਿਤੇ ਚਾਰ ਕੁ ਕਿਲੋਮੀਟਰ ਦੀ ਗੇੜੀ ਲਾਈ ਆ। ਆਹ ਹਜੇ ਘਰ ਗਿਆ। ਪਹਿਲਾਂ ਇਹਨੂੰ ਮਿਲੋ ਸਿਮਰਨ, ਇਹ ਆਇਆ ਬਾਹਰੋਂ, ਇਹਨੂੰ ਹੋ ਗਿਆ ਵੀਹ ਕੁ ਦਿਨ, ਬਸ ਹੁਣ ਤਾਂ ਜਾਣ ਵਾਲਾ ਹੀ ਆ, ਚਾਰ ਕੁ ਦਿਨ ਹੀ ਰਹਿ ਗਏ ਆ।
ਆ ਤਾਏ ਨੇ ਮੇਰੇ ਗਲ ਜਵਾਂਦਾ
ਤਾਂ ਇਹਨੂੰ ਇੱਧਰ ਗਲ 'ਚ ਪਤਾ ਨਹੀਂ ਕੀ ਪਵਾਇਆ ਆ।
ਤਾਇਆ ਜੀ, ਇਹ ਹੋ ਗਿਆ ਮਾੜਾ ਜਿਹਾ ਉਦਾਂ ਤਾਂ ਠੀਕ ਆ।
ਤੇ ਤਾਂ ਹੀ ਕਹਿੰਦੇ ਹੁੰਦੇ ਵਿਆਹ ਤੋਂ ਬਾਅਦ ਬੰਦਾ ਕੰਟਰੋਲ 'ਚ ਰਵੇ ਤਾਂ ਸਾਰੀ ਸਿਹਤ ਠੀਕ ਰਹਿੰਦੀ ਹੈ।
ਤਾਈ, ਮੈਂ ਕਿਹਾ ਸੂਟ ਤਾਂ ਲੈ ਆਂਦੇ।
ਹੈ ਛੋਟ ਆ ਜਾਂਦਾ।
ਆਹ ਨਹੀਂ, ਕੋਈ ਨਹੀਂ ਭਾਵੇਂ।
ਆਹ ਗੁਲਾਬੀ ਹੋ ਗਈ ਹੈ ਪਸੀਨੇ ਨਾਲ।
ਉਹ ਮੰਮੀ ਤੇਰੀ ਦੱਸ ਗਈ ਵੀ ਇੱਧਰ ਆਉਣਾ ਮਰਨੇ।
ਪੱਪੂ ਹੁਣ ਕਿਹੜੀਆਂ ਕੱਢਣੀਆਂ? ਆਹ ਕੱਢਦੇ ਦੋਨੇ ਲਾਲ ਆ ਇੱਥੇ ਮੈਂ ਆ ਬਸ਼ੇਰੇ ਵਾਲੀ ਤੇ ਤੂੰ
ਹੂੰ ਬਾਪੂ ਨਵੀਂ ਤਾਂ ਤੂੰ ਬੈਠੀ ਨਾਲੇ ਉਹਨੂੰ ਛੱਡ- ਛੱਡ ਲਿਆ ਤੂਫਾਨ ਨੂੰ, ਇਹਨੂੰ ਲਾ ਨੂੰ ਤੇ ਆਹ ਗਰੀਬਣੀ ਨੂੰ ਫੇਰ ਇੱਥੇ ਸ਼ਾਮਾਂ ਨੂੰ ਗੇੜਾ।
ਬੱਚਾ ਨਾਲ ਹੀ ਛੱਡ।
ਫੇਰ ਪਾਣ ਜਾਂਦਾ।